Punjab ਤੇ ਦੇਸ਼ ਦੁਨੀਆਂ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਨੀ ਕੀ ਸਤਿ ਸ਼੍ਰੀ ਅਕਾਲ ਹੈ ਜੀ। ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਨੇ ਜਿਹੜੀਆਂ Punjab ਦੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਦੀਆਂ, ਪਰ ਸਭ ਤੋਂ ਪਹਿਲੀ ਵੱਡੀ ਖਬਰ ਇਹ ਆ ਕਿ ਕਿਸਾਨਾਂ ਦੇ ਵੱਲੋਂ ਦੋ ਟੁੱਕ ਇੱਕ ਵਾਰ ਫੇਰ ਇਹ ਗੱਲ ਕਹਿ ਦਿੱਤੀ ਗਈ ਹੈ ਕਿ 8 ਅਗਸਤ ਨੂੰ Punjab ਦੇ ਮੁੱਖ ਮੰਤਰੀ Bhagwant Mann ludhiana ਦੇ ਸ਼ਹਿਨਸ਼ਾਹ ਪੈਲਸ ਦੇ ਵਿੱਚ ਸਵੇਰੇ 10 ਵਜੇ, 11 ਵਜੇ, 12 ਵਜੇ, 1 ਵਜੇ, ਯਾਨੀ ਕਿ ਕਿਸੇ ਵੀ ਟਾਈਮ ਪਹੁੰਚ ਜਾਣ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ Punjab ਦੇ ਮੁੱਖ ਮੰਤਰੀ ਸਾਹਿਬ ਅਕਸਰ ਇਹ ਗੱਲ ਕਹਿੰਦੇ ਹੁੰਦੇ ਆ ਕਿ ਸਾਡੇ ਨਾਲ ਸਾਹਮਣੇ ਬੈਠ ਕੇ ਡਿਬੇਟ ਕਰੋ, ਸਾਡੇ ਨਾਲ ਸਾਹਮਣੇ ਬੈਠ ਕੇ ਸੰਵਾਦ ਰਚਾਓ। ਤੇ ਇਹ ਤਾਂ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਆਈ ਹੀ ਸੰਵਾਦ ਦੇ ਸਿਰ ਦੇ ਉੱਤੇ Punjab ਦੇ ਵਿੱਚ ਹੈ। ਇਸ ਕਰਕੇ ਉਹਨਾਂ ਨੇ ਕਿਹਾ ਜੀ ਕਿ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਜਿਹਦੇ ਬਾਬਤ Punjab ਦੇ ਮੁੱਖ ਮੰਤਰੀ ਸਾਹਿਬ, ਵਿੱਤ ਮੰਤਰੀ ਸਾਹਿਬ, Punjab ਪ੍ਰਧਾਨ ਤੇ ਹੋਰ ਕਈ ਨੇਤਾ ਇਹ ਗੱਲ ਕਹਿੰਦੇ ਜੀ ਕਿ ਇਹ ਤਾਂ ਕਿਸਾਨ ਦੇ ਪੱਖ ਦੇ ਵਿੱਚ ਹੈ ਨੀਤੀ, ਇਹਦੇ ਨਾਲ ਕਿਸਾਨਾਂ ਦਾ ਜੀਵਨ ਪੱਧਰ ਉੱਚਾ ਹੋਊਗਾ, ਇੱਥੇ Punjab ਦਾ ਵਿਕਾਸ ਬੜਾ ਜ਼ਰੂਰੀ ਆ, ਅਰਬਨ ਸਟੇਟ ਬਣਨ ਦੇ ਨਾਲ, ਸ਼ਹਿਰੀਕਰਨ ਹੋਣ ਦੇ ਨਾਲ Punjab ਦੀ ਕਿਸਾਨੀ ਦਾ ਬਹੁਤ ਵੱਡਾ ਲਾਭ ਹੋਣਾ। ਕਿਸਾਨਾਂ ਨੇ ਇਹ ਗੱਲ ਕਹੀ ਆ ਕਿ 8 ਅਗਸਤ ਨੂੰ ਸ਼ਹਿਨਸ਼ਾਹ ਪੈਲਸ ਦੇ ਵਿੱਚ ludhiana ਦੇ ਵਿੱਚ ਅਸੀਂ ਇੱਕ ਵੱਡਾ ਇਕੱਠ ਕਰ ਰਹੇ ਹਾਂ। Punjab ਦੇ ਮੁੱਖ ਮੰਤਰੀ Bhagwant Mann ਇਸ ਇਕੱਠ ਦੇ ਵਿੱਚ ਹਾਜ਼ਰ ਹੋਣ, ਡਿਬੇਟ ਦੇ ਵਿੱਚ ਹਿੱਸਾ ਲੈਣ, ਜਿਵੇਂ ਕਿ ਕਿਸੇ ਵੇਲੇ ludhiana ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਚੈਲੰਜ ਕੀਤਾ ਸੀ ਕਿ ਵਿਰੋਧੀ ਪਾਰਟੀਆਂ ਦੇ ਆਗੂ Punjab ਦੇ ਮੁੱਦਿਆਂ ਦੇ ਉੱਤੇ ਬਹਿਸ ਕਰਨ, ਤੇ ਸਾਰਿਆਂ ਦੀਆਂ ਕੁਰਸੀਆਂ ਦੇ ਉੱਤੇ ਨਾਂ ਵੀ ਲਿਖੇ ਸੀ, ਪਰ ਉਦੋਂ ਆਇਆ ਕੋਈ ਨਹੀਂ ਸੀ। ਕਿਸਾਨਾਂ ਨੇ ਕਿਹਾ ਜੀ ਕਿ ਲੈਂਡ ਪੂਲਿੰਗ ਨੀਤੀ ਦੇ ਬਾਬਤ ਅਸੀਂ ਬਹਿਸ ਕਰਨੀ ਚਾਹੁੰਦੇ ਹਾਂ ਤੇ ਆਜੋ ਤੇ ਸਾਨੂੰ ਸਮਝਾ ਜਾਓ ਕਿ ਇਸ ਨੀਤੀ ਦਾ ਫਾਇਦਾ ਕੀ ਆ, ਇਹ ਨੀਤੀ ਕਿਸਾਨ ਪੱਖੀ ਕਿਵੇਂ ਆ। ਤੁਹਾਡੀ ਕੁਰਸੀ ਸਟੇਜ ਦੇ ਉੱਤੇ ਲੱਗੀ ਹੋਊਗੀ, ਤੁਹਾਨੂੰ ਬਹੁਤ ਮਰਿਆਦਾ ਨਾਲ, ਸਤਿਕਾਰ ਦੇ ਨਾਲ ਅਸੀਂ ਬੁਲਾ ਰਹੇ ਹਾਂ, ਉਸ ਕੁਰਸੀ ਦੇ ਉੱਤੇ ਤੁਹਾਡਾ ਨਾਂ ਲਿਖਿਆ ਹੋਊਗਾ, ਜਿਵੇਂ ਕਿ ਤੁਸੀਂ ਕਿਸੇ ਵੇਲੇ ਬਹਿਸ ਦੀ ਚੁਣੌਤੀ ਦਿੱਤੀ ਸੀ, ਉਵੇਂ ਤੁਹਾਨੂੰ ਅਸੀਂ ਬੇਨਤੀ ਕਰਦੇ ਕਿ ਤੁਸੀਂ ਆਓ। ਨਾਲ ਇਹ ਵੀ ਗੱਲ ਕਹੀ ਹੈ ਕਿ ਲੈਂਡ ਪੂਲਿੰਗ ਨੀਤੀ ਦੇ ਬਾਬਤ ਗੱਲਬਾਤ ਕਰਕੇ ਜਾਂ ਤਾਂ ਤੁਸੀਂ ਸਾਨੂੰ ਸਮਝਾ ਜਿਓ ਤੇ ਤੁਸੀਂ ਮੰਨ ਜਿਓ, ਜਾਂ ਤੁਸੀਂ ਸਾਨੂੰ ਸਮਝਾ ਕੇ ਐਸੇ ਗੱਲਾਂ ਤੇ ਭਾਈ ਸਾਨੂੰ ਮਨਾ ਜਿਓ, ਤੇ ਜਾਂ ਫਿਰ ਤੁਹਾਡੇ ਅਸੀਂ ਖਾਨੇ ਦੇ ਵਿੱਚ ਗੱਲ ਪਾ ਦਿਆਂਗੇ। ਪਰ ਇਹ ਬੜਾ ਗੰਭੀਰ ਮੁੱਦਾ, ਇੱਥੇ ਚੁਟਕਲੇ ਪੇਸ਼ ਕਰਨ ਵਾਸਤੇ ਨਹੀਂ ਆਉਣਾ, ਇੱਥੇ ਚੁਟਕਲੇ ਸੁਣਨ ਵਾਸਤੇ ਵੀ ਨਹੀਂ ਕਿਸੇ ਨੇ ਆਉਣਾ। ਇਸ ਗੰਭੀਰ ਮੁੱਦੇ ਦੇ ਉੱਤੇ ਆਪਾਂ ਚਰਚਾ ਕਰਨੀ ਹੈ ਤੇ ਚਰਚਾ ਕਰਨ ਦੇ ਵਾਸਤੇ ਕਿਰਪਾ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਆਓ। ਹੁਣ ਇਹ ਵਕਤ ਦੱਸੂਗਾ Punjab ਦੇ ਮੁੱਖ ਮੰਤਰੀ ਸਾਹਿਬ 8 ਅਗਸਤ ਨੂੰ ਲੁਧਿਆਣੇ ਦੇ ਵਿੱਚ ਪਹੁੰਚਦੇ ਕਿ ਨਹੀਂ ਪਹੁੰਚਦੇ, ਪਰ ਕਿਸਾਨਾਂ ਨੇ ਦੋ ਟੁੱਕੇ ਗੱਲ ਕਹੀ ਹੈ ਕਿ ਅਸੀਂ ਉਸ ਦਿਨ ਉਡੀਕਾਂਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ Punjab ਦੇ ਮੁੱਖ ਮੰਤਰੀ ਸਾਹਿਬ ਦੀ ਵੇਟ ਕਰਾਂਗੇ। ਵੇਹਨੇ ਭਾਈ ਕੀ ਬਣਦਾ ਇਸ ਮਾਮਲੇ ਦੇ ਵਿੱਚ। ਦੂਜੀ ਵੱਡੀ ਜਾਣਕਾਰੀ ਇਹ ਆ ਕਿ ਪਿਛਲੇ ਦਿਨੀ 21 ਜੂਨ ਦੀ ਗੱਲ ਹੈ, ਜਦੋਂ ਫਿਰੋਜ਼ਪੁਰ ਦਾ ਰਹਿਣ ਵਾਲਾ ਫਾਜ਼ਿਲਕਾ ਦੇ ਪਿੰਡ ਖੈੜੇ ਕੇ ਉਤਾੜ, ਖੈੜੇ ਕੇ ਉਤਾਰ ਇਹਨੂੰ ਕਹਿੰਦੇ ਆ, ਉਤਾੜ, ਖੈੜੇ ਕੇ ਉਤਾੜ ਦੇ ਵਿੱਚ ਇੱਕ ਮੁੰਡਾ ਤੇ ਉਹ ਹੈ ਜੀ ਜੁਗਰਾਜ ਸਿੰਘ ਦਾ ਪੁੱਤ ਅੰਮ੍ਰਿਤਪਾਲ ਸਿੰਘ, ਉਹਦੇ ਇੱਕ ਧੀ ਵੀ ਆ, ਇਹਨਾਂ ਦੀ 8.5 ਏਕੜ ਜ਼ਮੀਨ ਆ।
ਇਹ ਜੀ ਪਰਲੇ ਪਾਰ ਕੰਡਿਆਲੀ ਤਾਰ ਤੋਂ ਪਾਰ ਇਹ ਗਿਆ ਸੀਗਾ ਜੀ ਖੇਤੀ ਕਰਨ ਦੇ ਲਈ, ਜਿਵੇਂ ਕਿ Punjab ਦੇ ਸਰਹੱਦੀ ਖੇਤਰਾਂ ਦੇ ਵਿੱਚ ਵੱਖ-ਵੱਖ ਲੋਕਾਂ ਦੀਆਂ ਜ਼ਮੀਨਾਂ ਕੰਡਿਆਲੀ ਤਾਰ ਤੋਂ ਪਰਲੇ ਪਾਰ ਆ, ਇਹਨਾਂ ਦੀ ਜ਼ਮੀਨ ਵੀ ਉਧਰਲੇ ਪਾਸੇ ਆ। 21 ਜੂਨ ਨੂੰ ਅੰਮ੍ਰਿਤਪਾਲ ਸਿੰਘ ਨਾਂ ਦਾ ਇਹ ਨੌਜਵਾਨ ਉਧਰਲੇ ਪਾਸੇ ਗਿਆ ਸੀਗਾ ਜੀ ਖੇਤੀ ਕਰਨ, ਪਰ ਗਰਮੀ ਹੋਣ ਕਰਕੇ ਇਹਦਾ ਡੌਰ ਭੌਰ ਹੋ ਗਿਆ, ਜਿਹਦੇ ਕਰਕੇ ਇਹ ਇੱਧਰ ਮੁੜਨ ਦੀ ਥਾਂ ਦੇ ਉੱਤੇ ਕੁਝ ਕਦਮ ਪਰਲੇ ਪਾਰ ਨੂੰ ਚਲਾ ਗਿਆ ਤੇ ਉਧਰਲੇ ਪਾਸੇ ਫਿਰ ਇਹਨੂੰ ਪਾਕਿਸਤਾਨੀ ਰੇਂਜਰ ਵੱਲੋਂ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਤਾਂ ਪਤਾ ਨਹੀਂ ਲੱਗਿਆ ਇਸ ਗੱਲ ਦਾ ਕਿ ਅੰਮ੍ਰਿਤਪਾਲ ਸਿੰਘ ਨਾਂ ਦਾ ਇਹ ਮੁੰਡਾ ਗਿਆ ਕਿੱਧਰ। ਫਿਰ ਹੌਲੀ ਹੌਲੀ ਪਤਾ ਲੱਗਾ ਜੀ ਹਫ਼ਤੇ ਖੰਡ ਬਾਅਦ ਕਿ ਉਹ ਤਾਂ ਪਾਕਿਸਤਾਨ ਵੱਲ ਚਲਾ ਗਿਆ। ਫਿਰ ਖਬਰ ਆਈ ਜੀ ਕਿ ਉਹ ਤਾਂ ਪਾਕਿਸਤਾਨ ਦੇ ਇੱਕ ਥਾਣੇ ਦੇ ਵਿੱਚ ਬੰਦ ਹੈ। ਤੇ ਹੁਣ ਨਵੀਂ ਜਾਣਕਾਰੀ ਆਈ ਆ, ਉਹਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਉਹਨੇ ਗੱਲ ਕਹੀ ਹੈ ਜੀ ਕਿ ਮੈਨੂੰ ਮਦਦ ਦਿੱਤੀ ਜਾਵੇ ਤੇ ਮੈਂ ਇੱਥੋਂ ਦੀ ਜੇਲ੍ਹ ਦੇ ਵਿੱਚ ਬੰਦ ਆ। ਉਹਨੇ ਇਹ ਗੱਲ ਕਹੀ ਆ। ਦੂਜੀ ਮਹੱਤਵਪੂਰਨ ਗੱਲ ਇਹ ਜੀ ਕਿ ਇਹਨੂੰ ਉੱਥੋਂ ਦੀ ਅਦਾਲਤ ਦੇ ਵੱਲੋਂ, ਇਸਲਾਮਾਬਾਦ ਦੀ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ ਆ। ਉਹ ਸਜ਼ਾ ਦੇ ਵਿੱਚ 1 ਮਹੀਨਾ ਸਜ਼ਾ ਤੇ 50,000 ਰੁਪਇਆ ਜੁਰਮਾਨਾ। ਜੇ 50,000 ਰੁਪਇਆ ਜੁਰਮਾਨਾ ਅਦਾ ਨਾ ਕੀਤਾ ਤਾਂ ਫਿਰ ਪਤਾ ਲੱਗਾ ਜੀ ਕਿ ਇਹਦੀ ਸਜ਼ਾ 15 ਦਿਨ ਹੋਰ ਵੱਧ ਸਕਦੀ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਇੰਨੀ ਗੱਲ ਪੱਕੀ ਆ ਵੀ ਇਹ ਮੁੰਡਾ ਜਦੋਂ ਵੀ ਮੁੜ ਕੇ ਆਇਆ, ਉਹ ਭਾਵੇਂ 15 ਦਿਨ ਵੱਧ ਲਾ ਕੇ ਆਵੇ ਤੇ ਭਾਵੇਂ ਪਹਿਲਾਂ ਆ ਜੇ, ਉਦੋਂ ਫਿਰ ਕਈ ਫਿਲਮਾਂ ਵਾਲਿਆਂ ਨੇ ਤੇ ਕਈ ਰਾਜਨੀਤਿਕ ਲੋਕਾਂ ਨੇ ਇਹਨਾਂ ਦੇ ਘਰ ਦੇ ਵਿੱਚ ਗੇੜੇ ਮਾਰਨੇ ਆ, ਕਿਉਂਕਿ ਸਭ ਨੂੰ ਆਪੋ ਆਪਣਾ ਸਵਾਰਥ ਹੁੰਦਾ। ਪਰ ਹਾਂ, ਇਹ ਗੱਲ ਸੱਚੀ ਆ ਵੀ ਲੋਕਾਂ ਦੇ ਮਨ ਵਿੱਚ ਕਈ ਵਾਰੀ ਸ਼ੱਕ ਵੀ ਪੈਦਾ ਹੁੰਦਾ ਜੀ ਕਿ ਪਰਲੇ ਪਾਰ ਜਸੂਸੀ ਕਰਨ ਗਿਆ ਹੋਣਾ। ਪਰ ਇਹਦੇ ਮਾਪਿਆਂ ਨੇ, ਬਾਪ ਜੁਗਰਾਜ ਸਿੰਘ ਨੇ ਗੱਲ ਕਹੀ ਹੈ ਕਿ ਸਾਡਾ ਪੁੱਤ ਇਦਾਂ ਦਾ ਨਹੀਂ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਪੁੱਤ ਦਾ ਰਿਕਾਰਡ ਦੇਖਿਆ ਜਾ ਸਕਦਾ, ਇਹ ਗਲਤੀ ਨਾਲ ਚਲਾ ਗਿਆ ਤੇ ਗਲਤੀ ਕਿਸੇ ਕੋਲੋਂ ਵੀ ਹੋ ਜਾਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਕਈ ਫੌਜੀ ਵੀਰ ਵੀ ਗਲਤੀ ਨਾਲ ਪਰਲੇ ਪਾਰ ਗਏ ਆ ਤੇ ਕਈ ਸਮੇਂ ਬਾਅਦ, ਕਈ ਹਫ਼ਤਿਆਂ ਬਾਅਦ ਉਹ ਵਾਪਸ ਵੀ ਭੇਜੇ ਗਏ ਆ ਤੇ ਉਹਨਾਂ ਦੇ ਉੱਤੇ ਬਣਦੀ ਕਹਿ ਦਈਏ ਵੀ ਪ੍ਰੋਟੋਕਾਲ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਕਾਰਵਾਈ ਵੀ ਹੁੰਦੀ ਆ। ਸੋ ਦੇਖਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਦੀ ਮਦਦ ਵਾਸਤੇ ਕੀ ਕੀ ਕਰਦੀ ਸੂਬੇ ਦੀ ਸਰਕਾਰ, ਕੀ ਕਰਦੀ ਕੇਂਦਰ ਦੀ ਸਰਕਾਰ, ਕੀ ਕਰਦੇ ਫੌਜ ਦੇ ਅਧਿਕਾਰੀ ਤੇ ਕਿੰਨੀ ਤਰੀਕ ਨੂੰ ਇਹਨੂੰ Bharat ਦੇ ਵਿੱਚ ਵਾਪਸ ਆਉਣ ਦਾ ਮੌਕਾ ਮਿਲਦਾ। ਪਰ ਇਸ ਮੁੰਡੇ ਦੀ ਤੰਦਰੁਸਤੀ ਨੇ ਇਹਨਾਂ ਦੇ ਪਰਿਵਾਰ ਨੂੰ ਤਸੱਲੀ ਦਾ ਅਹਿਸਾਸ ਕਰਾਇਆ, ਕਿਉਂਕਿ ਪਹਿਲਾਂ ਤਾਂ ਇਸ ਗੱਲ ਦਾ ਡਰ ਸੀ ਵੀ ਕਿਤੇ ਕੁਝ ਨਾ ਕੁਝ ਵਾਪਰ ਨਾ ਗਿਆ ਹੋਵੇ। ਅਗਲੀ ਗੱਲ ਇਹ ਜੀ ਕਿ ਜਿਹੜੇ ਕੈਬਨਿਟ ਮੰਤਰੀ ਬਣੇ ਹੁਣੇ ਹੁਣੇ ਸੰਜੀਵ ਅਰੋੜਾ, ਉਹਨਾਂ ਨੇ 8 ਕੰਪਨੀਆਂ ਤੋਂ ਅਸਤੀਫਾ ਦਿੱਤਾ। ਸੰਜੀਵ ਅਰੋੜਾ ਆਪਾਂ ਜਾਣਦੇ ਹਾਂ ਕਿ ludhiana ਜ਼ਿਮਨੀ ਚੋਣ ਦੇ ਵਿੱਚ ਜਿੱਤੇ, ਉਹਨਾਂ ਨੇ Bharat ਭੂਸ਼ਣ ਆਸ਼ੂ ਨੂੰ ਹਰਾਇਆ, ਕਿਉਂਕਿ ਉਹ ਇੱਕ ਬਹੁਤ ਵੱਡੇ ਕਾਰੋਬਾਰੀ ਆ। 23 ਜੂਨ ਨੂੰ ਉਹ ਵਿਧਾਇਕ ਬਣੇ ਤੇ 3 ਜੁਲਾਈ ਨੂੰ ਕੈਬਨਿਟ ਮੰਤਰੀ ਬਣੇ। ਤੇ ਹੁਣ ਉਹਨਾਂ ਨੇ ਮੰਤਰੀ ਅਹੁਦੇ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਵਾਸਤੇ ਜਿਹੜੀਆਂ ਜਿਹੜੀਆਂ ਕੰਪਨੀਆਂ ਦੇ ਉਹ ਡਾਇਰੈਕਟਰ ਨੇ, ਉਹਨਾਂ ਦੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਸੰਜੀਵ ਅਰੋੜਾ ਨੇ ਆਪਦੇ ਅਸਤੀਫੇ ਦੇ ਵਿੱਚ ਇਹ ਗੱਲ ਲਿਖੀ ਹੈ ਕਿ 3 ਜੁਲਾਈ 2025 ਨੂੰ Punjab ਦੇ ਰਾਜਪਾਲ ਵੱਲੋਂ ਮੈਨੂੰ ਕੈਬਨਿਟ ਮੰਤਰੀ ਵਜੋਂ ਨਿਯੁਕਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮਹੱਤਵਪੂਰਨ ਜਨਤਕ ਅਹੁਦੇ ਦੀਆਂ ਜ਼ਿੰਮੇਵਾਰੀਆਂ ਹੁਣ ਉਹਨਾਂ ਦੀ ਪੂਰੀ ਵਫਾਦਾਰੀ ਤੇ ਸਮਰਪਣ ਦੀ ਮੰਗ ਕਰਦੀਆਂ, ਜਿਸ ਕਰਕੇ ਉਹ ਕੰਪਨੀ ਦੇ ਵਿੱਚ ਆਪਣੀ ਪੁਰਾਣੀ ਭੂਮਿਕਾ ਨਿਭਾਉਣਾ ਸੰਭਵ ਨਹੀਂ ਸਮਝਦੇ।
ਉਹ ਕੰਪਨੀ ਦੇ ਬੋਰਡ, ਸੀਨੀਅਰ ਮੈਨੇਜਮੈਂਟ ਤੇ ਸਾਰੇ ਹਿੱਸੇਦਾਰਾਂ ਦਾ ਧੰਨਵਾਦ ਕਰਦੇ ਨੇ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਆਪਣੇ ਕਾਰਜਕਾਲ ਦੌਰਾਨ ਜਿਹੜਾ ਮਿਲਿਆ ਸਹਿਯੋਗ ਆ, ਸਮਰਥਨ ਆ ਤੇ ਪੇਸ਼ੇਵਰਤਾ ਸਹਿਯੋਗ, ਇਹ ਬਹੁਤ ਕੁਝ ਸ਼ਲਾਘਾਯੋਗ ਸੀ। ਨਾਲ ਹੀ ਇਸ ਗੱਲ ਦਾ ਭਰੋਸਾ ਪ੍ਰਗਟਾਇਆ ਕਿ ਕੰਪਨੀ ਮੌਜੂਦਾ ਲੀਡਰਸ਼ਿਪ ਹੇਠ ਜ਼ਿੰਮੇਵਾਰ ਵਿਕਾਸ ਦੇ ਰਾਹ ਦੇ ਉੱਤੇ ਅੱਗੇ ਵਧਦੀ ਰਹੂਗੀ। ਤੇ ਸੰਜੀਵ ਅਰੋੜਾ ਨੇ ਗੱਲ ਕਹੀ ਹੈ ਕਿ ਮੇਰਾ ਧਿਆਨ ਹੁਣ Punjab ਦੀ ਰਾਜਨੀਤੀ ਦੇ ਵੱਲ ਹੈ। ਮੇਰੇ ਉੱਤੇ ਜਿਹੜੀਆਂ ਜ਼ਿੰਮੇਵਾਰੀਆਂ ਪਾਈਆਂ ਗਈਆਂ ਨੇ ਪਾਰਟੀ ਦੇ ਵੱਲੋਂ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦਾ ਹੁਣ ਵਕਤ ਹੈ। ਇਸ ਕਰਕੇ ਭਾਈ ਮੈਂ ਭਵਿੱਖ ਦੇ ਵਿੱਚ ਕੰਪਨੀ ਦੇ ਡਾਇਰੈਕਟਰ ਦੇ ਅਹੁਦੇ ਨਹੀਂ ਸੰਭਾਲ ਸਕੂੰਗਾ। ਹੁਣ ਮੇਰਾ ਧਿਆਨ ਬਤੌਰ ਮੰਤਰੀ ਸਿਰਫ ਤੇ ਸਿਰਫ ਆਪਣੇ ਮਹਿਕਮਿਆਂ ਨੂੰ ਉੱਚਾ ਚੁੱਕਣ ਦੇ ਵਿੱਚ ਆ। ਅਗਲੀ ਗੱਲ ਇਹ ਜੀ ਕਿ Punjab ਦੇ ਵਿੱਚ 200 ਦੇ ਕਰੀਬ ਨਵੇਂ ਆਮ ਆਦਮੀ ਕਲੀਨਿਕ ਹੋਰ ਖੋਲ੍ਹੇ ਜਾਣਗੇ। ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਸੀ ਜੀ ਕਿ ਇੱਥੇ ਆਮ ਆਦਮੀ ਕਲੀਨਿਕਾਂ ਦੇ ਵਿੱਚ ਸਹੂਲਤਾਂ ਨਹੀਂ ਆ, ਇਹ ਸਿਰਫ ਕਹਿਣ ਦੀ ਗੱਲ ਹੈ। ਤੇ ਇਹ ਵੀ ਗੱਲ ਚੋਣਾਂ ਮੌਕੇ ਆਈ ਸੀ ਜੀ ਕਿ ਹਰ ਹਲਕੇ ਦੇ ਵਿੱਚ ਨਵੇਂ ਕਲੀਨਿਕ ਖੋਲ੍ਹੇ ਜਾਣਗੇ, ਪਰ ਇਸ ਵੇਲੇ ਤੱਕ ਜਦੋਂ 200 ਕਲੀਨਿਕ ਹੋਰ ਖੁੱਲ੍ਹ ਗਏ, ਉਸ ਤੋਂ ਬਾਅਦ 1081 Punjab ਦੇ ਵਿੱਚ ਆਮ ਆਦਮੀ ਕਲੀਨਿਕਾਂ ਦੀ ਗਿਣਤੀ ਹੋ ਜਾਣੀ ਆ। ਤੇ Punjab ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਕਿ 200 ਹੋਰ ਆਮ ਆਦਮੀ ਕਲੀਨਿਕ ਖੋਲ੍ਹਿਆ ਜਾ ਰਿਹਾ ਤੇ ਇਸ ਕਦਮ ਦਾ ਉਦੇਸ਼ ਆ ਲੋਕਾਂ ਦੇ ਇਲਾਜ ਲਈ ਦੂਰ ਜਾਣ ਦੀ ਪਰੇਸ਼ਾਨੀ ਤੋਂ ਘਟਾਉਣਾ ਉਹਨਾਂ ਨੂੰ। ਤੇ ਨਾਲ ਹੀ ਇਹ ਗੱਲ ਕਹੀ ਹੈ ਕਿ ਸਰਕਾਰ ਨੇ ਆਮ ਆਦਮੀ ਕਲੀਨਿਕਾਂ ਨੂੰ WhatsApp chatbot ਨਾਲ ਜੋੜਨ ਦੀ ਪਹਿਲ ਕੀਤੀ ਹੈ। ਇਹਦੇ ਨਾਲ ਮਰੀਜ਼ਾਂ ਨੂੰ ਡਾਕਟਰ ਦੀ ਪਰਚੀ, ਟੈਸਟ ਰਿਪੋਰਟ ਤੇ ਅਗਲੀ ਮੁਲਾਕਾਤ ਵਰਗੀ ਸਾਰੀ ਜਾਣਕਾਰੀ ਉਹਨਾਂ ਦੇ ਮੋਬਾਈਲ ਦੇ ਉੱਤੇ ਮਿਲ ਜਾਣੀ ਹੈ। ਮੁੱਖ ਮੰਤਰੀ ਨੇ ਵੀ ਗੱਲ ਕਹੀ ਅੱਜ ਕਿ ਇਸ ਵੇਲੇ ਸੂਬੇ ਦੇ ਵਿੱਚ, Punjab ਦੇ ਵਿੱਚ 565 ਪੇਂਡੂ ਤੇ 316 ਸ਼ਹਿਰੀ ਕਲੀਨਿਕ ਕੰਮ ਕਰ ਰਹੇ ਆ, ਜਿੱਥੇ ਰੋਜ਼ਾਨਾ ਲਗਭਗ 70,000 ਮਰੀਜ਼ ਇਲਾਜ ਕਰਵਾਉਂਦੇ ਆ। ਅੱਜ ਟੈਗੋਰ ਥੀਏਟਰ ਚੰਡੀਗੜ੍ਹ ਦੇ ਵਿੱਚ ਸਮਾਗਮ ਹੋਇਆ, ਉੱਥੇ ਮੁੱਖ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕਿ ਆਮ ਆਦਮੀ ਕਲੀਨਿਕ ਪੂਰੇ ਦੇਸ਼ ਦੇ ਵਿੱਚ ਸਭ ਤੋਂ ਸਫਲ ਸਿਹਤ ਮਾਡਲ ਬਣ ਗਿਆ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਹਨਾਂ ਕਲੀਨਿਕਾਂ ਦੇ ਵਿੱਚ ਸਭ ਤੋਂ ਵੱਧ ਮਰੀਜ਼ ਔਰਤਾਂ ਤੇ ਬਜ਼ੁਰਗ ਨੇ, ਜਿਨ੍ਹਾਂ ਨੂੰ ਆਪਣੇ ਘਰਾਂ ਦੇ ਨੇੜੇ ਸ਼ਾਨਦਾਰ ਮੁਫਤ ਇਲਾਜ ਮਿਲ ਰਿਹਾ। ਮੁੱਖ ਮੰਤਰੀ ਨੇ ਇਹ ਵੀ ਗੱਲ ਕਹੀ ਹੈ ਕਿ ਹੁਣ ਕੁੱਤੇ ਦੇ ਵੱਢਣ ਤੇ ਪੀੜਤਾਂ ਨੂੰ ਆਮ ਆਦਮੀ ਕਲੀਨਿਕਾਂ ਦੇ ਵਿੱਚ ਮੁਫਤ ਐਂਟੀ ਰੇਬੀਜ਼ ਟੀਕਾ ਜਿਹੜਾ ਉਹ ਲਾਇਆ ਜਾਊਗਾ। ਪਹਿਲਾਂ ਇਹ ਇਲਾਜ ਮਹਿੰਗਾ ਸੀ ਤੇ ਬੜੀ ਮੁਸ਼ਕਲ ਦੇ ਨਾਲ ਮਿਲਦਾ ਸੀ, ਪਰ ਹੁਣ ਇਹ ਸਾਰਾ ਖਰਚਾ Punjab ਦੀ ਸਰਕਾਰ ਚੁੱਕੂਗੀ। ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਇਲਾਜ ਲਾਭ ਮੁਫਤ ਦੇਣ ਦਾ ਉਹਨਾਂ ਨੇ ਕਿਹਾ ਸੀ, ਐਲਾਨ ਕੀਤਾ। ਤੇ ਉਹਨਾਂ ਨੇ ਕਿਹਾ ਜੀ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ Punjab ਦੇ ਲਈ ਹੋਰ ਵੀ ਵੱਡਮੁੱਲੇ ਕਾਰਜ ਕਰਨ ਜਾ ਰਹੇ ਹਾਂ। ਅਗਲੀ ਗੱਲ ਇਹ ਜੀ ਕਿ Punjab ਦੇ ਵਿੱਚ ਠੱਗ ਬਹੁਤ ਸਰਗਰਮ ਆ। ਠੱਗ ਆ ਜਿਹੜੇ ਉਹ ਮੈਂ ਕਦੇ ਕਦੇ ਸੋਚਦਾ ਜੀ ਕਿ ਇੰਨੇ ਕੁ ਵੱਡੇ ਪੱਧਰ ਤੇ ਸਰਗਰਮ ਆ ਕਿ ਪੁਲਿਸ ਦੀ ਵੀ ਸਮਝ ਦੇ ਵਿੱਚ ਨਹੀਂ ਆਉਂਦਾ ਜੀ ਕਿ ਬਣ ਕੀ ਰਿਹਾ ਤੇ ਆਉਂਦੇ ਸਮੇਂ ਦੇ ਵਿੱਚ ਕੀ ਕੀ ਬਣ ਸਕਦਾ। ਜਿਹੜੀ ਮਹੱਤਵਪੂਰਨ ਜਾਣਕਾਰੀ ਇਹ ਆ ਕਿ ਪਿਛਲੇ ਦਿਨੀ ਨਾ ਕੁਝ ਕੁ ਸਮਾਂ ਪਹਿਲਾਂ ਦੀ ਗੱਲ ਆ, ਕਾਦੀਆਂ ਦੇ ਵਿੱਚ ਬੈਂਕ ਆਫ ਬੜੌਦਾ the branch ਦੇ ਵਿੱਚ ਇੱਕ ਵੱਡਾ ਧੋਖਾਧੜੀ ਦਾ ਕਾਂਡ ਵਾਪਰਿਆ ਸੀ।
ਉਹਦੇ ਵਿੱਚ ਜਿਹੜਾ ਇੱਥੋਂ ਦਾ ਕੈਸ਼ੀਅਰ ਸੀਗਾ, ਉਹ ਕੈਸ਼ੀਅਰ ਆ ਜਿਹੜਾ ਉਹਦੇ ਵੱਲੋਂ ਲੋਕਾਂ ਦਾ ਕਰੋੜਾਂ ਰੁਪਈਆ ਲੈ ਕੇ ਤੇ ਫਰਾਰ ਹੋ ਲਿਆ ਗਿਆ ਤੇ ਹੁਣ ਉਹਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਦੀ ਜਿਹੜੀ ਆ ਪੁਸ਼ਟੀ ਅੱਜ ਪੁਲਿਸ ਦੇ ਵੱਲੋਂ ਕੀਤੀ ਗਈ ਆ। ਪੁਲਿਸ ਨੇ ਗੱਲ ਕਹੀ ਆ ਕਿ ਕੈਸ਼ੀਅਰ ਦੇ ਖਿਲਾਫ ਕਈ ਮਹੀਨੇ ਪਹਿਲਾਂ ਧੋਖਾਧੜੀ ਦੀਆਂ ਗੰਭੀਰ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀ ਤੇ ਹੁਣ ਇਹਦੇ ਕੋਲੋਂ ਪੈਸੇ ਦੀ ਬਰਾਮਦਗੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਕੈਸ਼ੀਅਰ ਦੀ ਜਦੋਂ ਗ੍ਰਿਫਤਾਰੀ ਹੋਈ ਹੈ ਤਾਂ ਜਿਹੜੇ ਗਾਹਕ ਨੇ ਬੈਂਕਾਂ ਦੇ ਜਾਂ ਇਸ ਬੈਂਕ ਆਫ ਬੜੌਦਾ ਦੇ, ਤੇ ਉਹਨਾਂ ਨੂੰ ਇਸ ਗੱਲ ਦੀ ਤਸੱਲੀ ਹੋਈ ਹੈ ਵੀ ਸ਼ਾਇਦ ਸਾਡੇ ਪੈਸੇ ਵਾਪਸ ਆ ਜਾਣ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਦੁੱਖ ਸੀ, ਇਸ ਗੱਲ ਦਾ ਡਰ ਸੀ ਵੀ ਪੈਸੇ ਸਾਡੇ ਸਾਰੇ ਮਰ ਗਏ ਆ। ਇਹ ਪਹਿਲੀ ਵਾਰ ਨਹੀਂ ਹੋਇਆ। ਪਿਛਲੇ ਦਿਨੀ ਫਰੀਦਕੋਟ ਦੇ ਕਸਬੇ ਸਾਦਿਕ ਵਿਚਲੀ ਸਟੇਟ ਬੈਂਕ ਆਫ India ਦੀ ਕਹਾਣੀ ਵੀ ਇਹੋ ਜਿਹੀ ਸਾਹਮਣੇ ਆਈ ਸੀ, ਜਿੱਥੇ ਅਮਿਤ ਢੀਂਗਰਾ ਨਾਂ ਦਾ ਬੰਦਾ ਇਹ ਕਰੋੜਾਂ ਰੁਪਈਆ ਲੋਕਾਂ ਦਾ ਲੈ ਕੇ ਭੱਜ ਗਿਆ ਸੀ। ਇਹ ਵੀ ਕੈਸ਼ੀਅਰ ਸੀ। ਇਹ ਪੈਸਾ ਲੈ ਗਿਆ, ਕਿਸੇ ਦੀ FD ਤੁੜਾ ਕੇ ਖਾਤੇ 'ਚ ਪਾ ਲਈ, ਕਿਸੇ ਦੇ ਕੈਸ਼ ਨੂੰ ਟਰਾਂਸਫਰ ਕਰ ਲਿਆ ਤੇ ਉਸ ਤੋਂ ਬਾਅਦ ਇਹ ਭੱਜ ਗਿਆ ਤੇ ਹੁਣ ਇਹਨੂੰ ਕਈ ਹਫ਼ਤਿਆਂ ਬਾਅਦ ਗ੍ਰਿਫਤਾਰ ਕੀਤਾ ਗਿਆ। ਲੋਕਾਂ ਨੇ ਬੜੀਆਂ ਸ਼ਿਕਾਇਤਾਂ ਕੀਤੀਆਂ, ਇਹਨੂੰ ਤੇ ਇਹਦੀ ਘਰਵਾਲੀ ਨੂੰ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਸੋਚਣ ਵਾਲੀ ਗੱਲ ਹੈ ਜੀ ਕਿ ਜੇਕਰ ਬੈਂਕਾਂ ਦੇ ਵਿੱਚ ਵੀ ਪੈਸਾ ਸੁਰੱਖਿਅਤ ਨਹੀਂ ਤੇ ਘਰਾਂ ਦੇ ਵਿੱਚ ਵੀ ਸੁਰੱਖਿਅਤ ਨਹੀਂ, ਤੇ ਬੰਦਾ ਫਿਰ ਪੈਸਾ ਰੱਖੇ ਤਾਂ ਰੱਖੇ ਕਿੱਥੇ? ਅਗਲੀ ਜਾਣਕਾਰੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਦੇ ਮੈਂਬਰ ਸਿਕੰਦਰ ਸਿੰਘ ਮਲੂਕਾ ਦੇ ਪੁੱਤ ਗੁਰਪ੍ਰੀਤ ਸਿੰਘ ਮਲੂਕਾ ਨਾਲ ਸੰਬੰਧਿਤ ਹੈ। ਮਲੂਕਾ ਸਾਹਿਬ ਨੂੰ ਪਤਾ ਲੱਗਾ ਜੀ ਗੁਰਪ੍ਰੀਤ ਸਿੰਘ ਮਲੂਕਾ ਨੂੰ ਭਾਰਤੀ ਜਨਤਾ ਪਾਰਟੀ ਨੇ ਬਠਿੰਡਾ ਜ਼ਿਲ੍ਹੇ ਦਾ ਦਿਹਾਤੀ ਪ੍ਰਧਾਨ ਬਣਾਤਾ। ਉਹਨਾਂ ਨੇ ਇਹ ਅਹੁਦਾ ਸੰਭਾਲ ਕੇ ਸਿੱਖ ਧਰਮ ਦੇ ਚੌਥੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਵਿੱਚ ਮੱਥਾ ਟੇਕਿਆ ਤੇ ਰਾਮਪੁਰਾ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਚੋਣ ਦੌਰਾਨ ਗੁਰਪ੍ਰੀਤ ਸਿੰਘ ਮਲੂਕਾ ਨੂੰ ਜ਼ਿਲ੍ਹਾ ਬਠਿੰਡਾ ਦਿਹਾਤੀ ਦਾ ਨਵਾਂ ਭਾਜਪਾ ਪ੍ਰਧਾਨ ਬਣਾਇਆ ਗਿਆ। ਰਾਮਪੁਰਾ ਦੇ ਵਿੱਚ ਇਹ ਚੋਣ ਜੀਵਨ ਗਰਗ ਦੀ ਅਗਵਾਈ ਵਾਲੇ ਜਨਰਲ ਸਕੱਤਰ ਦਿਆਲ ਸੋਢੀ ਤੇ ਮੋਹਨ ਲਾਲ ਗਰਗ ਦੀ ਦੇਖਰੇਖ ਦੇ ਵਿੱਚ ਕਰਵਾਈ ਗਈ ਹੈ। ਤੇ ਇੱਥੇ ਵੀ ਦੱਸਣਾ ਬਣਦਾ ਹੈ ਵੀ Punjab ਦੀ ਰਾਜਨੀਤੀ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਆ। ਜੇ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਵਿੱਚ ਆ ਤੇ ਫਤਿਹ ਜੰਗ ਸਿੰਘ ਬਾਜਵਾ ਬੀਜੇਪੀ ਦੇ ਵਿੱਚ ਆ। ਜੇ ਅੱਜ ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਵਿੱਚ ਹੈ ਤਾਂ ਉਹਨਾਂ ਦਾ ਪੁੱਤ ਜਿਹੜਾ ਬੀਜੇਪੀ ਦੇ ਵਿੱਚ ਹੈ। ਤੇ ਗੁਰਪ੍ਰੀਤ ਸਿੰਘ ਮਲੂਕਾ ਦੀ ਧਰਮ ਪਤਨੀ ਦੇ ਵੱਲੋਂ ਆਪਾਂ ਜਾਣਦੇ ਕਿ ਲੋਕ ਸਭਾ ਦੀ ਚੋਣ ਵੀ ਬਠਿੰਡੋਂ ਲੜੀ ਗਈ ਸੀ, ਜਿੱਥੇ ਉਹ ਹਾਰ ਗਏ ਸੀ। ਸੋ Punjab ਦੀ ਰਾਜਨੀਤੀ ਦਾ ਇਹ ਉਹ ਪਹਿਲੂ ਆ ਜਿਹਦੇ ਬਾਰੇ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੀਆਂ ਖਬਰਾਂ ਆਉਂਦੀਆਂ, ਹੈਰਾਨ ਵੀ ਕਰਦੀਆਂ ਕਿ ਆਹ ਕੀ ਤੋਂ ਕੀ ਹੋ ਰਿਹਾ ਤੇ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਹੋਊਗਾ। ਉਸ ਤੋਂ ਅਗਲੀ ਗੱਲ ਇਹ ਆ ਵੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਦੇ ਵੱਲੋਂ ਇੱਕ ਚੈਲੰਜ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਆ ਤੇ ਵਾਰ-ਵਾਰ ਇਹੀ ਗੱਲ ਕਹੀ ਜਾ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਆ ਜਿਹੜਾ ਉਹ ਤਾਂ ਨਸ਼ੇ ਕਰਦਾ, ਅੰਮ੍ਰਿਤਪਾਲ ਸਿੰਘ ਤਾਂ ਆਹ ਕੁਝ ਕਰਦਾ, ਅੰਮ੍ਰਿਤਪਾਲ ਸਿੰਘ ਤਾਂ ਆਹ ਕੁਝ ਕਰਦਾ। ਪਰ ਉਹ ਕਹਿੰਦੇ ਜੀ ਕਿ ਜੇ ਉਹ ਨਸ਼ੇ ਕਰਦਾ ਤਾਂ ਅੰਮ੍ਰਿਤਪਾਲ ਸਿੰਘ ਚੈਲੰਜ ਕਰਦਾ। ਚੈਲੰਜ ਇਹ ਕਰਦਾ ਜੀ ਕਿ ਤੁਸੀਂ ਮੈਨੂੰ ਡੋਪ ਟੈਸਟ ਕਰਵਾ ਕੇ ਤੇ ਗਲਤ ਸਾਬਤ ਕਰ ਦਿਓ। ਉਹਨਾਂ ਨੇ ਇਹ ਗੱਲ ਕਹੀ ਹੈ ਇਮਾਨ ਸਿੰਘ ਖਾਰਾ ਨੇ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਇਹਨਾਂ ਗੱਲਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅੰਮ੍ਰਿਤਪਾਲ ਸਿੰਘ ਨੇ ਸੁਨੇਹਾ ਭੇਜਿਆ ਵੀ ਜੇਕਰ ਮੈਂ ਨਸ਼ਾ ਕਰਦਾ ਤਾਂ ਤੁਸੀਂ ਤੱਥਾਂ ਦੇ ਆਧਾਰ ਦੇ ਉੱਤੇ ਸਾਬਤ ਕਰ ਦਿਓ। ਤੁਸੀਂ ਇਹ ਗੱਲ ਸਾਬਤ ਕਰ ਦਿਓ ਜੀ ਕਿ ਮੈਂ ਨਸ਼ਾ ਕਰਦਾ, ਮੇਰਾ ਡੋਪ ਟੈਸਟ ਕਰਵਾ ਲਓ। ਪਰ ਹਾਂ, ਸ਼ਰਤ ਇਹ ਆ ਕਿ ਜਿਹੜੇ ਲੋਕ ਮੇਰੇ ਉੱਤੇ ਦੋਸ਼ ਲਾਉਂਦੇ ਜੀ ਕਿ ਇਹ ਤਾਂ ਨਸ਼ਾ ਕਰਦਾ, ਉਹ ਵੀ ਆਪਣਾ ਡੋਪ ਟੈਸਟ ਕਰਵਾਉਣ। ਹੁਣ ਵੇਹਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੈਲੰਜ ਕਰਨ ਵਾਲੇ ਕਿੰਨੇ ਜਾਣੇ ਡੋਪ ਟੈਸਟ ਦੀ ਗੱਲ ਕਬੂਲ ਕਰਦੇ ਆ, ਜਿਹੜੇ ਕਹਿੰਦੇ ਜੀ ਕਿ ਅਸੀਂ ਵੀ ਡੋਪ ਟੈਸਟ ਕਰਵਾਉਣੇ ਆ। ਪਰ ਇਹ ਕੋਈ ਨਵੀਂ ਗੱਲ ਨਹੀਂ, Punjab ਦੀ ਰਾਜਨੀਤੀ ਦੇ ਵਿੱਚ ਡੋਪ ਡੂਪ ਵਾਲੀ ਖੇਡ ਨਵੀਂ ਨਹੀਂ ਆ। ਇਸ ਤੋਂ ਪਹਿਲਾਂ ਵੀ ਇਸ ਤਰੀਕੇ ਦੀਆਂ ਖੇਡਾਂ ਬੜੀਆਂ ਹੋਈਆਂ, ਜਿਹਦੇ ਵਿੱਚ ਇਹ ਗੱਲ ਕਹੀ ਜਾਂਦੀ ਜੀ ਕਿ ਫਲਾਣਾ ਟੈਸਟ ਕਰਾਵੇ, ਫਲਾਣਾ ਟੈਸਟ ਕਰਾਵੇ, ਫਲਾਣਾ ਨਸ਼ਾ ਕਰਦਾ, ਫਲਾਣਾ ਨਸ਼ਾ ਕਰਦਾ। ਪਰ ਇਹ ਗੱਲ ਕਦੇ ਵੀ ਧਨ ਪੱਤਨ ਨਹੀਂ ਲੱਗੀ। ਇਹ ਗੱਲ ਸਿਰਫ ਹਵਾ ਦੇ ਵਿੱਚ ਰਹਿ ਜਾਂਦੀ ਹੈ, ਜਦੋਂ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ ਤੱਕ ਗੱਲਾਂ ਬਾਤਾਂ ਇਵੇਂ ਚੱਲਦੀਆਂ ਰਹਿੰਦੀਆਂ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ, ਬਹੁਤ ਮਹੱਤਵਪੂਰਨ, ਕਿ ਤਰਨਤਾਰਨ ਦੀ ਜ਼ਿਮਨੀ ਚੋਣ ਵਾਸਤੇ ਦਿਨ ਰਾਤ ਸਾਰੀਆਂ ਸਿਆਸੀ ਪਾਰਟੀਆਂ ਨੇ ਹੁਣੇ ਤੋਂ ਇੱਕ ਕਰਤਾ। ਹਰ ਰੋਜ਼ ਕੁਝ ਨਾ ਕੁਝ ਇਸ ਮਸਲੇ ਤੇ ਹੁੰਦਾ, ਹਰ ਰੋਜ਼ ਕੁਝ ਨਾ ਕੁਝ ਇਸ ਮਸਲੇ ਦੇ ਉੱਤੇ ਗੱਲ ਹੁੰਦੀ ਹੈ, ਹਰ ਰੋਜ਼ ਇਸ ਮੁੱਦੇ ਦੇ ਉੱਤੇ ਆਰ ਲੱਗਦੀ ਹੈ। ਕਦੇ ਕੋਈ ਗੱਲ ਕਹਿੰਦੇ, ਕਦੇ ਕੋਈ ਗੱਲ ਕਹਿੰਦੇ ਆ। ਇੱਥੇ ਆਮ ਆਦਮੀ ਪਾਰਟੀ ਨੇ ਉਮੀਦਵਾਰ ਨਹੀਂ ਐਲਾਨਿਆ, ਇੱਥੇ ਬੀਜੇਪੀ ਨੇ ਉਮੀਦਵਾਰ ਨਹੀਂ ਐਲਾਨਿਆ, ਇੱਥੇ ਅਕਾਲੀ ਦਲ ਨੇ ਬੀਬੀ ਸੁਖਜਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਐਲਾਨਿਆ, ਇੱਥੇ ਬਾਕੀ ਜਿਹੜੀਆਂ ਧਿਰਾਂ ਉਹਨਾਂ ਦੇ ਵੱਲੋਂ ਵੀ ਹਾਲੇ ਤੱਕ ਚੁੱਪ ਆ। ਪਰ ਗੱਲ ਇਹ ਜੀ ਕਿ ਇੱਥੇ ਦੀ ਚੋਣ ਦੇ ਬਾਰੇ ਚਰਚੇ ਇਵੇਂ ਆ ਵੀ ਜਿਵੇਂ ਇਹ ਕੱਲ੍ਹ ਨੂੰ ਵੋਟਾਂ ਪੈ ਜਾਣੀਆਂ ਹੁੰਦੀਆਂ। ਇਹਨਾਂ ਵੋਟਾਂ ਦੇ ਮੱਦੇਨਜ਼ਰ ਇਹ ਨਹੀਂ ਪਤਾ ਵੀ ਹਾਲੇ ਚੋਣਾਂ ਕਦੋਂ ਹੋਣੀਆਂ, 2 ਮਹੀਨਿਆਂ ਨੂੰ ਹੋਣੀਆਂ, 1 ਮਹੀਨੇ ਨੂੰ ਹੋਣੀਆਂ, 3 ਮਹੀਨਿਆਂ ਨੂੰ ਹੋਣੀਆਂ। ਪਰ ਜਿਸ ਤਰੀਕੇ ਦੀਆਂ ਸਰਗਰਮੀਆਂ, ਜਿਵੇਂ ਇੱਕ ਦੂਜੇ ਦਾ ਪੈਰ ਮਿੱਧਿਆ ਜਾ ਰਿਹਾ, ਜਿਵੇਂ ਸਭ ਦਾ ਧਿਆਨ ਸਿਰਫ ਤਰਨਤਾਰਨ ਦੇ ਵੱਲ ਆ, ਇਉਂ ਲੱਗਦਾ ਜੀ ਕਿ ਚੰਡੀਗੜ੍ਹ ਨਹੀਂ, Punjab ਦੀ ਰਾਜਧਾਨੀ ਆਉਂਦੇ 1.5-2 ਮਹੀਨੇ ਤੱਕ ਸਿਰਫ ਤੇ ਸਿਰਫ ਤਰਨਤਾਰਨ ਹੋਣੀ ਆ। ਸਾਰੀ ਲੀਡਰਸ਼ਿਪ, ਹਰ ਨੇਤਾ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਤਰਨਤਾਰਨ ਦੇ ਵਿੱਚ ਦੇਖਣ ਨੂੰ ਮਿਲੂਗਾ। ਸੋ ਵੇਖਦੇ ਭਾਈ ਕੀ ਬਣਦਾ, ਤਰਨਤਾਰਨ ਦੇ ਲੋਕਾਂ ਦੀ ਮਰਜ਼ੀ, ਉਹਨਾਂ ਨੇ ਕਿਹੜੇ ਪਾਸੇ ਨੂੰ ਮੋੜ ਕੱਟਣਾ ਤੇ ਕਿਹੜੇ ਪਾਸੇ ਨੂੰ ਨਹੀਂ ਕੱਟਣਾ। ਇੱਕ ਬੜੀ ਦੁਖਦਾਈ ਖਬਰ ਆਈ ਸਾਹਮਣੇ, ਕਿਉਂਕਿ ਅਸੀਂ ਫੌਜੀ ਵੀਰਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਇਹ ਖਬਰ ਸਤਿਕਾਰ ਵਾਲੀ ਨਹੀਂ ਆ। ਜੰਮੂ ਕਸ਼ਮੀਰ ਦੇ ਵਿੱਚ ਆਪਾਂ ਜਾਣਦੇ ਕਿ ਸ਼੍ਰੀਨਗਰ ਏਅਰਪੋਰਟ ਆ ਜਿਹੜਾ, ਇੱਥੇ ਐਕਸਟਰਾ ਲਗੇਜ ਯਾਨੀ ਕਿ ਵਾਧੂ ਸਮਾਨ ਨੂੰ ਲੈ ਕੇ ਫੌਜ ਦੇ ਇੱਕ ਅਧਿਕਾਰੀ ਨੇ ਸਪਾਈਸ ਜੈਟ ਦੇ 4 ਕਰਮਚਾਰੀਆਂ ਨਾਲ ਮਾਰਕੁੱਟ ਕੀਤੀ ਹੈ। ਇੱਕ ਕਰਮਚਾਰੀ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਦੂਜੇ ਦਾ ਜਬਾੜਾ ਟੁੱਟਿਆ, ਤੀਜੇ ਦੇ ਨੱਕ ਦੇ ਵਿੱਚੋਂ ਖੂਨ ਵਗਣ ਲੱਗ ਪਿਆ, ਚੌਥਾ ਕਰਮਚਾਰੀ ਬੇਹੋਸ਼ ਹੋ ਕੇ ਡਿੱਗ ਪਿਆ ਤੇ ਜਿਹੜਾ ਇਹ ਦੋਸ਼ੀ ਪੁਲਿਸ ਹੈਗਾ ਫੌਜੀ ਅਧਿਕਾਰੀ, ਉਹ ਫਿਰ ਵੀ ਡਿੱਗੇ ਹੋਇਆਂ ਦੇ ਲੱਤਾਂ ਮਾਰੀ ਗਿਆ। ਇਹ ਮਾਮਲਾ ਹੁਣ ਸਾਹਮਣੇ ਆਇਆ ਜਦੋਂ, ਤਾਂ ਇਸ ਦੇ ਉੱਤੇ ਫੌਜ ਦੇ ਵੱਲੋਂ ਵੀ ਐਕਸ਼ਨ ਲਿਆ ਜਾ ਰਿਹਾ, ਪੁਲਿਸ ਦੇ ਵੱਲੋਂ ਇਸ ਫੌਜੀ ਅਧਿਕਾਰੀ ਦੇ ਉੱਤੇ ਪਰਚਾ ਵੀ ਦਰਜ ਕੀਤਾ ਗਿਆ। ਗੱਲ ਅਸਲ ਦੇ ਵਿੱਚ ਹੋਈ ਕੀ ਆ, ਸਵਾਲ ਇਹ ਪੈਦਾ ਹੁੰਦਾ। ਗੱਲ ਇਹ ਹੋਈ ਜੀ ਕਿ 26 ਜੁਲਾਈ ਨੂੰ ਸਪਾਈਸ ਜੈਟ ਫਲਾਈਟ SG 386 Srinagar ਤੋਂ ਦਿੱਲੀ ਜਾ ਰਹੀ ਸੀ। ਬੋਰਡਿੰਗ ਗੇਟ ਦੇ ਉੱਤੇ ਇੱਕ ਪੈਸੇਂਜਰ ਜਿਹੜਾ ਕਿ ਸੈਨਾ ਦਾ ਅਧਿਕਾਰੀ ਆ, ਉਹਨੇ 4 ਸਟਾਫ ਮੈਂਬਰਾਂ ਦੇ ਉੱਤੇ ਜਾਨਲੇਵਾ ਹਮਲਾ ਕੀਤਾ। ਏਅਰਲਾਈਨ ਦੇ ਮੁਤਾਬਕ ਇਸ ਅਧਿਕਾਰੀ ਨੇ 2 ਕੈਬਨ ਲਗੇਜ ਜਿਹੜੇ ਬੈਗ ਹੁੰਦੇ ਆ, ਉਹ ਲਿਜਾਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦਾ ਕੁੱਲ ਭਾਰ 16 ਕਿਲੋ ਸੀ। ਅਲਾਊਡ ਹੈਗਾ ਜੀ ਸਿਰਫ 7 ਕਿਲੋ ਲੈ ਕੇ ਜਾਣਾ। ਸਪਾਈਸ ਜੈਟ ਦੇ ਸਟਾਫ ਨੇ ਇਹ ਗੱਲ ਕਹੀ ਇਹਨੂੰ ਕਿ ਭਾਈ 7 ਕਿਲੋ ਲੀਗਲ ਆ, ਜੇ ਤੂੰ 9 ਕਿਲੋ ਵੱਧ ਲੈ ਕੇ ਜਾਣਾ ਹੋਰ, ਉਹਦੇ ਲਈ ਤੈਨੂੰ ਐਕਸਟਰਾ ਪੈਸੇ ਦੇਣੇ ਪੈਣਗੇ। ਇਹਨੇ ਮਨਾ ਕਰਤਾ, ਅੱਗੇ ਲੰਘਣ ਦੀ ਕੋਸ਼ਿਸ਼ ਕੀਤੀ, ਇਹਨੂੰ ਰੋਕਿਆ ਗਿਆ ਤੇ ਇਹਨੇ ਫਿਰ ਹਮਲਾ ਕਰਤਾ, ਇਹਨੇ ਫਿਰ ਕਈਆਂ ਨਾਲ ਮਾਰਕੁੱਟ ਕੀਤੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਸਪਾਈਸ ਜੈਟ ਦੇ ਵੱਲੋਂ ਚਲੋ ਇਹਨੂੰ ਨੋ ਫਲਾਈ ਦੇ ਵਿੱਚ ਪਾ ਦਿੱਤਾ ਗਿਆ ਵੀ ਭਵਿੱਖ ਦੇ ਵਿੱਚ ਇਹ ਸਾਡੀ ਉਡਾਣ ਦੇ ਵਿੱਚ ਇਹ ਸਫ਼ਰ ਨਹੀਂ ਕਰ ਸਕੂਗਾ।
ਪਰ ਦੁੱਖ ਇਸ ਗੱਲ ਦਾ ਕਿ ਜੇਕਰ ਫੌਜੀ ਅਧਿਕਾਰੀ ਵੀ ਇਉਂ ਕਰਨ ਲੱਗ ਪਏ, ਜਿਨ੍ਹਾਂ ਨੂੰ ਅਸੀਂ ਬੜੇ ਨਿਯਮ ਵਾਲੇ, ਬੜੇ ਸੂਝਵਾਨ, ਬੜੇ ਸਲੀਕੇ ਵਾਲੇ ਅਧਿਕਾਰੀ ਕਹਿੰਦੇ ਆ, ਬੜੇ ਸਿਸਟਮ ਵਾਲੇ ਕਹਿੰਦੇ ਆ, ਤੇ ਫਿਰ ਤਾਂ ਭਾਈ ਬਾਕੀਆਂ ਤੋਂ ਆਪਾਂ ਆਸ ਹੀ ਕੀ ਕਰਨੀ ਆ। ਪਰ ਹੁਣ ਇਹ ਮਾਮਲਾ ਕਹਿੰਦੇ ਜੀ ਕਿ ਸ਼ਹਿਰੀ ਹਵਾਬਾਜ਼ੀ ਮੰਤਰੀ ਤੱਕ ਵੀ ਪਹੁੰਚ ਗਿਆ। ਜਿਹੜੀ ਸਪਾਈਸ ਜੈਟ ਆ, ਉਹਨੇ ਸੀਨੀਅਰ ਅਧਿਕਾਰੀਆਂ ਤੱਕ, ਕੇਂਦਰ ਤੱਕ ਵੀ ਗੱਲ ਪਹੁੰਚਾਈ ਆ। ਦੇਖਦੇ ਹਾਂ ਇਸ ਫੌਜੀ ਅਧਿਕਾਰੀ ਦੇ ਬਾਬਤ ਕੀ ਕੀ ਮੋੜ ਆਉਂਦੇ ਆ, ਪਰ ਸਭ ਨੂੰ ਹੈਰਾਨ ਕੀਤਾ ਇਸ ਖਬਰ ਨੇ। ਅਗਲੀ ਜਾਣਕਾਰੀ ਹੈਗੀ ਜੀ Punjab ਦੇ ਮੌਸਮ ਦੇ ਬਾਰੇ। Punjab ਦੇ ਵਿੱਚ ਮੌਸਮ ਲੰਘੇ ਕੱਲ ਕੁਝ ਕੁ ਥਾਵਾਂ ਤੇ ਕਣੀਆਂ ਵਾਲਾ ਸੀ, ਪਰ ਇਸ ਦੇ ਬਾਵਜੂਦ ਗਰਮੀ ਚੋਖੀ ਰਹੀ ਆ। ਸਵੇਰ ਦੇ ਵੇਲੇ ਤੋਂ ਲੈ ਕੇ ਰਾਤ ਦੇ ਵੇਲੇ ਤੱਕ ਲਗਾਤਾਰ ਗਰਮੀ ਪਈ ਆ। ਮੁੜਕੋ ਮੁੜਕੀ ਵਾਲੀ ਸਥਿਤੀ ਆ, ਜਿਵੇਂ ਆਮ ਤੌਰ ਦੇ ਉੱਤੇ ਮੀਂਹ ਪੈਣ ਤੋਂ ਬਾਅਦ ਹੁਮਸ ਜਿਹੀ ਹੋ ਜਾਂਦੀ ਆ, ਉਸ ਤਰੀਕੇ ਦਾ ਮਾਹੌਲ ਸੀ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਚੋਖਾ ਮੀਂਹ ਪੈਣ ਦੀ ਸੰਭਾਵਨਾ ਤੇ ਚੰਗੀ ਝੜੀ ਵਾਲੀ ਸੰਭਾਵਨਾ ਹੈ। ਇਹ ਹੁਣ ਕਿੰਨਾ ਕੁ ਮੀਂਹ ਪੈਂਦਾ ਤੇ Punjab ਦੇ ਮੌਸਮ ਦੇ ਵਿੱਚ ਕਿੰਨੀ ਹੀ ਕਰਵਟ ਆਉਂਦੀ ਹੈ, ਇਹ ਵਕਤ ਬਿਆਨ ਕਰੂਗਾ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਵਕਤ ਆ ਜਿਹੜਾ ਰੁਕਣ ਦਾ ਇਸ਼ਾਰਾ ਕਰ ਰਿਹਾ। ਕੱਲ ਨੂੰ ਇਸੇ ਵੇਲੇ Punjab ਤੇ ਦੇਸ਼ ਦੁਨੀਆ ਦੀਆਂ ਕੁਝ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਮਿਹਰਬਾਨੀ।